ਅਕਸਰ ਹੀ ਲੋਕ Vande Bharat Train ਦੇ ਵਿੱਚ ਸਫ਼ਰ ਕਰਨਾ ਕਾਫੀ ਪਸੰਦ ਕਰਦੇ ਨੇ, ਟ੍ਰੇਨ ਦੀ ਸਫਾਈ ਤੇ ਟ੍ਰੇਨ ਦੇ ਵਿੱਚ ਮਿਲਣ ਵਾਲੀਆਂ ਸਹੂਲਤਾਂ ਦੇ ਚੱਲਦਿਆਂ। ਤੇ ਹੁਣ ਤਾਂ ਟ੍ਰੇਨ ਦੇ ਵਿੱਚ ਬਰਸਾਤ ਦੀ ਵੀ ਸਹੂਲਤ ਮਿਲ ਰਹੀ ਹੈ। ਜੀ ਹਾਂ, ਹੁਣ ਜੇਕਰ ਤੁਸੀਂ ਬਰਸਾਤ ਦਾ ਮਜ਼ਾ ਲੈਣਾ ਹੈ ਤੇ Vande Bharat Train ਦੀ ਟਿਕਟ ਬੁੱਕ ਕਰ ਲਓ, ਤੁਹਾਨੂੰ ਬਰਸਾਤ ਦਾ ਮਜ਼ਾ ਤਾਂ ਟ੍ਰੇਨ ਦੇ ਵਿੱਚ ਹੀ ਮਿਲ ਜਾਣਾ ਹੈ। ਦਰਅਸਲ Vande Bharat ਦੇ ਯਾਤਰੀਆਂ ਨੂੰ ਵੀ ਹੁਣ ਇਸ ਝਰਨੇ ਤੇ ਬਰਸਾਤ ਦੀ ਸੁਵਿਧਾ ਟ੍ਰੇਨ ਦੇ ਵਿੱਚ ਉਪਲਬਧ ਕਰਵਾਈ ਜਾ ਰਹੀ ਹੈ। ਹਾਲਾਂਕਿ ਇਹ ਤੰਜ ਕੱਸਣੇ ਬੇਹੱਦ ਜ਼ਰੂਰੀ ਨੇ, ਕਿਉਂਕਿ ਸਾਡੇ ਦੇਸ਼ ਦੀ ਰੇਲ ਪ੍ਰਣਾਲੀ ਕਹਿ ਲਈਏ ਜਾਂ ਸੜਕਾਂ ਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਹਿ ਲਈਏ, ਇਸ ਵੇਲੇ ਬੁਰਾ ਹਾਲ ਹੋ ਚੁੱਕਿਆ ਹੈ। ਅਜੇ ਤਾਂ ਮੌਨਸੂਨ ਨੇ ਪੂਰੇ ਤਰੀਕੇ ਨਾਲ ਦਸਤਕ ਨਹੀਂ ਦਿੱਤੀ ਕਿ ਦੇਸ਼ ਦੇ ਵਿੱਚ ਕਦੀ ਰੇਲਵੇ ਸਟੇਸ਼ਨ, ਕਦੀ ਰੇਲ ਗੱਡੀਆਂ ਦੇ ਅੰਦਰ ਤੇ ਕਦੀ ਸੜਕਾਂ ਤੇ ਤੇ ਕਦੀ ਬੱਸ ਅੱਡਿਆਂ ਤੇ ਪਾਣੀ ਹੀ ਪਾਣੀ ਸਾਨੂੰ ਵਿਖਾਈ ਦੇ ਰਿਹਾ। ਹਾਲਾਂਕਿ ਇਹ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ Vande Bharat Train ਤੇ ਵੀ ਵੱਡੇ ਸਵਾਲ ਨੇ। ਅਕਸਰ ਹੀ ਲੋਕ Vande Bharat Train ਦੇ ਵਿੱਚ ਸਫ਼ਰ ਕਰਨਾ ਕਾਫੀ ਪਸੰਦ ਕਰਦੇ ਨੇ, ਟ੍ਰੇਨ ਦੀ ਸਫਾਈ ਤੇ ਟ੍ਰੇਨ ਦੇ ਵਿੱਚ ਮਿਲਣ ਵਾਲੀਆਂ ਸਹੂਲਤਾਂ ਦੇ ਚੱਲਦਿਆਂ। ਤੇ ਹੁਣ ਤਾਂ ਟ੍ਰੇਨ ਦੇ ਵਿੱਚ ਬਰਸਾਤ ਦੀ ਵੀ ਸਹੂਲਤ ਮਿਲ ਰਹੀ ਹੈ। ਜੀ ਹਾਂ, ਹੁਣ ਜੇਕਰ ਤੁਸੀਂ ਬਰਸਾਤ ਦਾ ਮਜ਼ਾ ਲੈਣਾ ਹੈ ਤੇ Vande Bharat Train ਦੀ ਟਿਕਟ ਬੁੱਕ ਕਰ ਲਓ, ਤੁਹਾਨੂੰ ਬਰਸਾਤ ਦਾ ਮਜ਼ਾ ਤਾਂ ਟ੍ਰੇਨ ਦੇ ਵਿੱਚ ਹੀ ਮਿਲ ਜਾਣਾ ਹੈ। ਦਰਅਸਲ Vande Bharat ਦੇ ਯਾਤਰੀਆਂ ਨੂੰ ਵੀ ਹੁਣ ਇਸ ਝਰਨੇ ਤੇ ਬਰਸਾਤ ਦੀ ਸੁਵਿਧਾ ਟ੍ਰੇਨ ਦੇ ਵਿੱਚ ਉਪਲਬਧ ਕਰਵਾਈ ਜਾ ਰਹੀ ਹੈ। ਹਾਲਾਂਕਿ ਇਹ ਤੰਜ ਕੱਸਣੇ ਬੇਹੱਦ ਜ਼ਰੂਰੀ ਨੇ, ਕਿਉਂਕਿ ਸਾਡੇ ਦੇਸ਼ ਦੀ ਰੇਲ ਪ੍ਰਣਾਲੀ ਕਹਿ ਲਈਏ ਜਾਂ ਸੜਕਾਂ ਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਹਿ ਲਈਏ, ਇਸ ਵੇਲੇ ਬੁਰਾ ਹਾਲ ਹੋ ਚੁੱਕਿਆ ਹੈ। ਅਜੇ ਤਾਂ ਮੌਨਸੂਨ ਨੇ ਪੂਰੇ ਤਰੀਕੇ ਨਾਲ ਦਸਤਕ ਨਹੀਂ ਦਿੱਤੀ ਕਿ ਦੇਸ਼ ਦੇ ਵਿੱਚ ਕਦੀ ਰੇਲਵੇ ਸਟੇਸ਼ਨ, ਕਦੀ ਰੇਲ ਗੱਡੀਆਂ ਦੇ ਅੰਦਰ ਤੇ ਕਦੀ ਸੜਕਾਂ ਤੇ ਤੇ ਕਦੀ ਬੱਸ ਅੱਡਿਆਂ ਤੇ ਪਾਣੀ ਹੀ ਪਾਣੀ ਸਾਨੂੰ ਵਿਖਾਈ ਦੇ ਰਿਹਾ। ਹਾਲਾਂਕਿ ਇਹ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ Vande Bharat Train ਤੇ ਵੀ ਵੱਡੇ ਸਵਾਲ ਨੇ। ਅਕਸਰ ਹੀ ਲੋਕ Vande Bharat Train ਦੇ ਵਿੱਚ ਸਫ਼ਰ ਕਰਨਾ ਕਾਫੀ ਪਸੰਦ ਕਰਦੇ ਨੇ, ਟ੍ਰੇਨ ਦੀ ਸਫਾਈ ਤੇ ਟ੍ਰੇਨ ਦੇ ਵਿੱਚ ਮਿਲਣ ਵਾਲੀਆਂ ਸਹੂਲਤਾਂ ਦੇ ਚੱਲਦਿਆਂ। ਤੇ ਹੁਣ ਤਾਂ ਟ੍ਰੇਨ ਦੇ ਵਿੱਚ ਬਰਸਾਤ ਦੀ ਵੀ ਸਹੂਲਤ ਮਿਲ ਰਹੀ ਹੈ। ਜੀ ਹਾਂ, ਹੁਣ ਜੇਕਰ ਤੁਸੀਂ ਬਰਸਾਤ ਦਾ ਮਜ਼ਾ ਲੈਣਾ ਹੈ ਤੇ Vande Bharat Train ਦੀ ਟਿਕਟ ਬੁੱਕ ਕਰ ਲਓ, ਤੁਹਾਨੂੰ ਬਰਸਾਤ ਦਾ ਮਜ਼ਾ ਤਾਂ ਟ੍ਰੇਨ ਦੇ ਵਿੱਚ ਹੀ ਮਿਲ ਜਾਣਾ ਹੈ। ਦਰਅਸਲ Vande Bharat ਦੇ ਯਾਤਰੀਆਂ ਨੂੰ ਵੀ ਹੁਣ ਇਸ ਝਰਨੇ ਤੇ ਬਰਸਾਤ ਦੀ ਸੁਵਿਧਾ ਟ੍ਰੇਨ ਦੇ ਵਿੱਚ ਉਪਲਬਧ ਕਰਵਾਈ ਜਾ ਰਹੀ ਹੈ। ਹਾਲਾਂਕਿ ਇਹ ਤੰਜ ਕੱਸਣੇ ਬੇਹੱਦ ਜ਼ਰੂਰੀ ਨੇ, ਕਿਉਂਕਿ ਸਾਡੇ ਦੇਸ਼ ਦੀ ਰੇਲ ਪ੍ਰਣਾਲੀ ਕਹਿ ਲਈਏ ਜਾਂ ਸੜਕਾਂ ਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਹਿ ਲਈਏ, ਇਸ ਵੇਲੇ ਬੁਰਾ ਹਾਲ ਹੋ ਚੁੱਕਿਆ ਹੈ। ਅਜੇ ਤਾਂ ਮੌਨਸੂਨ ਨੇ ਪੂਰੇ ਤਰੀਕੇ ਨਾਲ ਦਸਤਕ ਨਹੀਂ ਦਿੱਤੀ ਕਿ ਦੇਸ਼ ਦੇ ਵਿੱਚ ਕਦੀ ਰੇਲਵੇ ਸਟੇਸ਼ਨ, ਕਦੀ ਰੇਲ ਗੱਡੀਆਂ ਦੇ ਅੰਦਰ ਤੇ ਕਦੀ ਸੜਕਾਂ ਤੇ ਤੇ ਕਦੀ ਬੱਸ ਅੱਡਿਆਂ ਤੇ ਪਾਣੀ ਹੀ ਪਾਣੀ ਸਾਨੂੰ ਵਿਖਾਈ ਦੇ ਰਿਹਾ। ਹਾਲਾਂਕਿ ਇਹ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ Vande Bharat Train ਤੇ ਵੀ ਵੱਡੇ ਸਵਾਲ ਨੇ।
ਅਕਸਰ ਹੀ ਲੋਕ Vande Bharat Train ਦੇ ਵਿੱਚ ਸਫ਼ਰ ਕਰਨਾ ਕਾਫੀ ਪਸੰਦ ਕਰਦੇ ਨੇ, ਟ੍ਰੇਨ ਦੀ ਸਫਾਈ ਤੇ ਟ੍ਰੇਨ ਦੇ ਵਿੱਚ ਮਿਲਣ ਵਾਲੀਆਂ ਸਹੂਲਤਾਂ ਦੇ ਚੱਲਦਿਆਂ, ਤੇ ਹੁਣ ਤਾਂ ਟ੍ਰੇਨ ਦੇ ਵਿੱਚ ਬਰਸਾਤ ਦੀ ਵੀ ਸਹੂਲਤ ਮਿਲ ਰਹੀ ਹੈ। ਜੀ ਹਾਂ, ਹੁਣ ਜੇਕਰ ਤੁਸੀਂ ਬਰਸਾਤ ਦਾ ਮਜ਼ਾ ਲੈਣਾ ਹੈ ਤੇ Vande Bharat Train ਦੀ ਟਿਕਟ ਬੁੱਕ ਕਰ ਲਓ, ਤੁਹਾਨੂੰ ਬਰਸਾਤ ਦਾ ਮਜ਼ਾ ਤਾਂ ਟ੍ਰੇਨ ਦੇ ਵਿੱਚ ਹੀ ਮਿਲ ਜਾਣਾ ਹੈ। ਦਰਅਸਲ Vande Bharat ਦੇ ਯਾਤਰੀਆਂ ਨੂੰ ਵੀ ਹੁਣ ਇਸ ਝਰਨੇ ਤੇ ਬਰਸਾਤ ਦੀ ਸੁਵਿਧਾ ਟ੍ਰੇਨ ਦੇ ਵਿੱਚ ਉਪਲਬਧ ਕਰਵਾਈ ਜਾ ਰਹੀ ਹੈ। ਹਾਲਾਂਕਿ ਇਹ ਤੰਜ ਕੱਸਣੇ ਬੇਹੱਦ ਜ਼ਰੂਰੀ ਨੇ, ਕਿਉਂਕਿ ਸਾਡੇ ਦੇਸ਼ ਦੀ ਰੇਲ ਪ੍ਰਣਾਲੀ ਕਹਿ ਲਈਏ ਜਾਂ ਸੜਕਾਂ ਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਹਿ ਲਈਏ, ਇਸ ਵੇਲੇ ਬੁਰਾ ਹਾਲ ਹੋ ਚੁੱਕਿਆ ਹੈ। ਅਜੇ ਤਾਂ ਮੌਨਸੂਨ ਨੇ ਪੂਰੇ ਤਰੀਕੇ ਨਾਲ ਦਸਤਕ ਨਹੀਂ ਦਿੱਤੀ ਕਿ ਦੇਸ਼ ਦੇ ਵਿੱਚ ਕਦੀ ਰੇਲਵੇ ਸਟੇਸ਼ਨ, ਕਦੀ ਰੇਲ ਗੱਡੀਆਂ ਦੇ ਅੰਦਰ ਤੇ ਕਦੀ ਸੜਕਾਂ ਤੇ ਤੇ ਕਦੀ ਬੱਸ ਅੱਡਿਆਂ ਤੇ ਪਾਣੀ ਹੀ ਪਾਣੀ ਸਾਨੂੰ ਵਿਖਾਈ ਦੇ ਰਿਹਾ। ਹਾਲਾਂਕਿ ਇਹ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ Vande Bharat Train ਤੇ ਵੀ ਵੱਡੇ ਸਵਾਲ ਨੇ। ਅਕਸਰ ਹੀ ਲੋਕ Vande Bharat Train ਦੇ ਵਿੱਚ ਸਫ਼ਰ ਕਰਨਾ ਕਾਫੀ ਪਸੰਦ ਕਰਦੇ ਨੇ, ਟ੍ਰੇਨ ਦੀ ਸਫਾਈ ਤੇ ਟ੍ਰੇਨ ਦੇ ਵਿੱਚ ਮਿਲਣ ਵਾਲੀਆਂ ਸਹੂਲਤਾਂ ਦੇ ਚੱਲਦਿਆਂ, ਤੇ ਹੁਣ ਤਾਂ ਟ੍ਰੇਨ ਦੇ ਵਿੱਚ ਬਰਸਾਤ ਦੀ ਵੀ ਸਹੂਲਤ ਮਿਲ ਰਹੀ ਹੈ। ਜੀ ਹਾਂ, ਹੁਣ ਜੇਕਰ ਤੁਸੀਂ ਬਰਸਾਤ ਦਾ ਮਜ਼ਾ ਲੈਣਾ ਹੈ ਤੇ Vande Bharat Train ਦੀ ਟਿਕਟ ਬੁੱਕ ਕਰ ਲਓ, ਤੁਹਾਨੂੰ ਬਰਸਾਤ ਦਾ ਮਜ਼ਾ ਤਾਂ ਟ੍ਰੇਨ ਦੇ ਵਿੱਚ ਹੀ ਮਿਲ ਜਾਣਾ ਹੈ। ਦਰਅਸਲ Vande Bharat ਦੇ ਯਾਤਰੀਆਂ ਨੂੰ ਵੀ ਹੁਣ ਇਸ ਝਰਨੇ ਤੇ ਬਰਸਾਤ ਦੀ ਸੁਵਿਧਾ ਟ੍ਰੇਨ ਦੇ ਵਿੱਚ ਉਪਲਬਧ ਕਰਵਾਈ ਜਾ ਰਹੀ ਹੈ। ਹਾਲਾਂਕਿ ਇਹ ਤੰਜ ਕੱਸਣੇ ਬੇਹੱਦ ਜ਼ਰੂਰੀ ਨੇ, ਕਿਉਂਕਿ ਸਾਡੇ ਦੇਸ਼ ਦੀ ਰੇਲ ਪ੍ਰਣਾਲੀ ਕਹਿ ਲਈਏ ਜਾਂ ਸੜਕਾਂ ਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਹਿ ਲਈਏ, ਇਸ ਵੇਲੇ ਬੁਰਾ ਹਾਲ ਹੋ ਚੁੱਕਿਆ ਹੈ। ਅਜੇ ਤਾਂ ਮੌਨਸੂਨ ਨੇ ਪੂਰੇ ਤਰੀਕੇ ਨਾਲ ਦਸਤਕ ਨਹੀਂ ਦਿੱਤੀ ਕਿ ਦੇਸ਼ ਦੇ ਵਿੱਚ ਕਦੀ ਰੇਲਵੇ ਸਟੇਸ਼ਨ, ਕਦੀ ਰੇਲ ਗੱਡੀਆਂ ਦੇ ਅੰਦਰ ਤੇ ਕਦੀ ਸੜਕਾਂ ਤੇ ਤੇ ਕਦੀ ਬੱਸ ਅੱਡਿਆਂ ਤੇ ਪਾਣੀ ਹੀ ਪਾਣੀ ਸਾਨੂੰ ਵਿਖਾਈ ਦੇ ਰਿਹਾ। ਹਾਲਾਂਕਿ ਇਹ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ Vande Bharat Train ਤੇ ਵੀ ਵੱਡੇ ਸਵਾਲ ਨੇ। ਅਕਸਰ ਹੀ ਲੋਕ Vande Bharat Train ਦੇ ਵਿੱਚ ਸਫ਼ਰ ਕਰਨਾ ਕਾਫੀ ਪਸੰਦ ਕਰਦੇ ਨੇ, ਟ੍ਰੇਨ ਦੀ ਸਫਾਈ ਤੇ ਟ੍ਰੇਨ ਦੇ ਵਿੱਚ ਮਿਲਣ ਵਾਲੀਆਂ ਸਹੂਲਤਾਂ ਦੇ ਚੱਲਦਿਆਂ, ਤੇ ਹੁਣ ਤਾਂ ਟ੍ਰੇਨ ਦੇ ਵਿੱਚ ਬਰਸਾਤ ਦੀ ਵੀ ਸਹੂਲਤ ਮਿਲ ਰਹੀ ਹੈ। ਜੀ ਹਾਂ, ਹੁਣ ਜੇਕਰ ਤੁਸੀਂ ਬਰਸਾਤ ਦਾ ਮਜ਼ਾ ਲੈਣਾ ਹੈ ਤੇ Vande Bharat Train ਦੀ ਟਿਕਟ ਬੁੱਕ ਕਰ ਲਓ, ਤੁਹਾਨੂੰ ਬਰਸਾਤ ਦਾ ਮਜ਼ਾ ਤਾਂ ਟ੍ਰੇਨ ਦੇ ਵਿੱਚ ਹੀ ਮਿਲ ਜਾਣਾ ਹੈ। ਦਰਅਸਲ Vande Bharat ਦੇ ਯਾਤਰੀਆਂ ਨੂੰ ਵੀ ਹੁਣ ਇਸ ਝਰਨੇ ਤੇ ਬਰਸਾਤ ਦੀ ਸੁਵਿਧਾ ਟ੍ਰੇਨ ਦੇ ਵਿੱਚ ਉਪਲਬਧ ਕਰਵਾਈ ਜਾ ਰਹੀ ਹੈ। ਹਾਲਾਂਕਿ ਇਹ ਤੰਜ ਕੱਸਣੇ ਬੇਹੱਦ ਜ਼ਰੂਰੀ ਨੇ, ਕਿਉਂਕਿ ਸਾਡੇ ਦੇਸ਼ ਦੀ ਰੇਲ ਪ੍ਰਣਾਲੀ ਕਹਿ ਲਈਏ ਜਾਂ ਸੜਕਾਂ ਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਹਿ ਲਈਏ, ਇਸ ਵੇਲੇ ਬੁਰਾ ਹਾਲ ਹੋ ਚੁੱਕਿਆ ਹੈ। ਅਜੇ ਤਾਂ ਮੌਨਸੂਨ ਨੇ ਪੂਰੇ ਤਰੀਕੇ ਨਾਲ ਦਸਤਕ ਨਹੀਂ ਦਿੱਤੀ ਕਿ ਦੇਸ਼ ਦੇ ਵਿੱਚ ਕਦੀ ਰੇਲਵੇ ਸਟੇਸ਼ਨ, ਕਦੀ ਰੇਲ ਗੱਡੀਆਂ ਦੇ ਅੰਦਰ ਤੇ ਕਦੀ ਸੜਕਾਂ ਤੇ ਤੇ ਕਦੀ ਬੱਸ ਅੱਡਿਆਂ ਤੇ ਪਾਣੀ ਹੀ ਪਾਣੀ ਸਾਨੂੰ ਵਿਖਾਈ ਦੇ ਰਿਹਾ। ਹਾਲਾਂਕਿ ਇਹ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ Vande Bharat Train ਤੇ ਵੀ ਵੱਡੇ ਸਵਾਲ ਨੇ।
ਅਕਸਰ ਹੀ ਲੋਕ Vande Bharat Train ਦੇ ਵਿੱਚ ਸਫ਼ਰ ਕਰਨਾ ਕਾਫੀ ਪਸੰਦ ਕਰਦੇ ਨੇ, ਟ੍ਰੇਨ ਦੀ ਸਫਾਈ ਤੇ ਟ੍ਰੇਨ ਦੇ ਵਿੱਚ ਮਿਲਣ ਵਾਲੀਆਂ ਸਹੂਲਤਾਂ ਦੇ ਚੱਲਦਿਆਂ, ਤੇ ਹੁਣ ਤਾਂ ਟ੍ਰੇਨ ਦੇ ਵਿੱਚ ਬਰਸਾਤ ਦੀ ਵੀ ਸਹੂਲਤ ਮਿਲ ਰਹੀ ਹੈ। ਜੀ ਹਾਂ, ਹੁਣ ਜੇਕਰ ਤੁਸੀਂ ਬਰਸਾਤ ਦਾ ਮਜ਼ਾ ਲੈਣਾ ਹੈ ਤੇ Vande Bharat Train ਦੀ ਟਿਕਟ ਬੁੱਕ ਕਰ ਲਓ, ਤੁਹਾਨੂੰ ਬਰਸਾਤ ਦਾ ਮਜ਼ਾ ਤਾਂ ਟ੍ਰੇਨ ਦੇ ਵਿੱਚ ਹੀ ਮਿਲ ਜਾਣਾ ਹੈ। ਦਰਅਸਲ Vande Bharat ਦੇ ਯਾਤਰੀਆਂ ਨੂੰ ਵੀ ਹੁਣ ਇਸ ਝਰਨੇ ਤੇ ਬਰਸਾਤ ਦੀ ਸੁਵਿਧਾ ਟ੍ਰੇਨ ਦੇ ਵਿੱਚ ਉਪਲਬਧ ਕਰਵਾਈ ਜਾ ਰਹੀ ਹੈ। ਹਾਲਾਂਕਿ ਇਹ ਤੰਜ ਕੱਸਣੇ ਬੇਹੱਦ ਜ਼ਰੂਰੀ ਨੇ, ਕਿਉਂਕਿ ਸਾਡੇ ਦੇਸ਼ ਦੀ ਰੇਲ ਪ੍ਰਣਾਲੀ ਕਹਿ ਲਈਏ ਜਾਂ ਸੜਕਾਂ ਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਹਿ ਲਈਏ, ਇਸ ਵੇਲੇ ਬੁਰਾ ਹਾਲ ਹੋ ਚੁੱਕਿਆ ਹੈ। ਅਜੇ ਤਾਂ ਮੌਨਸੂਨ ਨੇ ਪੂਰੇ ਤਰੀਕੇ ਨਾਲ ਦਸਤਕ ਨਹੀਂ ਦਿੱਤੀ ਕਿ ਦੇਸ਼ ਦੇ ਵਿੱਚ ਕਦੀ ਰੇਲਵੇ ਸਟੇਸ਼ਨ, ਕਦੀ ਰੇਲ ਗੱਡੀਆਂ ਦੇ ਅੰਦਰ ਤੇ ਕਦੀ ਸੜਕਾਂ ਤੇ ਤੇ ਕਦੀ ਬੱਸ ਅੱਡਿਆਂ ਤੇ ਪਾਣੀ ਹੀ ਪਾਣੀ ਸਾਨੂੰ ਵਿਖਾਈ ਦੇ ਰਿਹਾ। ਹਾਲਾਂਕਿ ਇਹ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ Vande Bharat Train ਤੇ ਵੀ ਵੱਡੇ ਸਵਾਲ ਨੇ। ਅਕਸਰ ਹੀ ਲੋਕ Vande Bharat Train ਦੇ ਵਿੱਚ ਸਫ਼ਰ ਕਰਨਾ ਕਾਫੀ ਪਸੰਦ ਕਰਦੇ ਨੇ, ਟ੍ਰੇਨ ਦੀ ਸਫਾਈ ਤੇ ਟ੍ਰੇਨ ਦੇ ਵਿੱਚ ਮਿਲਣ ਵਾਲੀਆਂ ਸਹੂਲਤਾਂ ਦੇ ਚੱਲਦਿਆਂ, ਤੇ ਹੁਣ ਤਾਂ ਟ੍ਰੇਨ ਦੇ ਵਿੱਚ ਬਰਸਾਤ ਦੀ ਵੀ ਸਹੂਲਤ ਮਿਲ ਰਹੀ ਹੈ। ਜੀ ਹਾਂ, ਹੁਣ ਜੇਕਰ ਤੁਸੀਂ ਬਰਸਾਤ ਦਾ ਮਜ਼ਾ ਲੈਣਾ ਹੈ ਤੇ Vande Bharat Train ਦੀ ਟਿਕਟ ਬੁੱਕ ਕਰ ਲਓ, ਤੁਹਾਨੂੰ ਬਰਸਾਤ ਦਾ ਮਜ਼ਾ ਤਾਂ ਟ੍ਰੇਨ ਦੇ ਵਿੱਚ ਹੀ ਮਿਲ ਜਾਣਾ ਹੈ। ਦਰਅਸਲ Vande Bharat ਦੇ ਯਾਤਰੀਆਂ ਨੂੰ ਵੀ ਹੁਣ ਇਸ ਝਰਨੇ ਤੇ ਬਰਸਾਤ ਦੀ ਸੁਵਿਧਾ ਟ੍ਰੇਨ ਦੇ ਵਿੱਚ ਉਪਲਬਧ ਕਰਵਾਈ ਜਾ ਰਹੀ ਹੈ। ਹਾਲਾਂਕਿ ਇਹ ਤੰਜ ਕੱਸਣੇ ਬੇਹੱਦ ਜ਼ਰੂਰੀ ਨੇ, ਕਿਉਂਕਿ ਸਾਡੇ ਦੇਸ਼ ਦੀ ਰੇਲ ਪ੍ਰਣਾਲੀ ਕਹਿ ਲਈਏ ਜਾਂ ਸੜਕਾਂ ਤੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਹਿ ਲਈਏ, ਇਸ ਵੇਲੇ ਬੁਰਾ ਹਾਲ ਹੋ ਚੁੱਕਿਆ ਹੈ। ਅਜੇ ਤਾਂ ਮੌਨਸੂਨ ਨੇ ਪੂਰੇ ਤਰੀਕੇ ਨਾਲ ਦਸਤਕ ਨਹੀਂ ਦਿੱਤੀ ਕਿ ਦੇਸ਼ ਦੇ ਵਿੱਚ ਕਦੀ ਰੇਲਵੇ ਸਟੇਸ਼ਨ, ਕਦੀ ਰੇਲ ਗੱਡੀਆਂ ਦੇ ਅੰਦਰ ਤੇ ਕਦੀ ਸੜਕਾਂ ਤੇ ਤੇ ਕਦੀ ਬੱਸ ਅੱਡਿਆਂ ਤੇ ਪਾਣੀ ਹੀ ਪਾਣੀ ਸਾਨੂੰ ਵਿਖਾਈ ਦੇ ਰਿਹਾ। ਹਾਲਾਂਕਿ ਇਹ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ Vande Bharat Train ਤੇ ਵੀ ਵੱਡੇ ਸਵਾਲ ਨੇ।